ਵਿੱਚ ਤਿੰਨ ਤਿੰਨ ਵਹੀਕਲਸ ਹੋਰ ਰਿਕਵਰ ਕੀਤੇ। ਟੋਟਲ ਚਾਰ ਵਹੀਕਲ ਰਿਕਵਰ ਹੋ ਗਏ ਨੇ। ਇਹਦੇ ਵਿੱਚ ਕੁਛ ਕੁਛ ਚੋਰੀ ਕੀਤਾ ਸੀ, ਉਹ ਰਿਕਵਰ ਕੀਤਾ। ਪਲੱਸ ਨਾਲ ਦੀ ਹੀ ਨਾਲ ਅਸੀਂ ਡਿਊਰਿੰਗ ਸਾਡੇ SHO ਸਾਹਿਬ
ਪਾਰਕਿੰਗ ਨੂੰ ਜ਼ਿਆਦਾ ਖਾਸ ਕਰਕੇ ਨਿਸ਼ਾਨਾ ਬਣਾਇਆ ਜਾਂਦਾ ਸੀ ਉਦੋਂ।
ਮਾਈਟ ਵੀ ਹੋ ਸਕਦਾ ਕਿ ਜਿੰਨੇ ਵੀ ਵਹੀਕਲ ਨੇ ਲਾਗੇ ਛਾਗੇ ਇੱਥੇ ਪਾਰਕਿੰਗ ਦੇ ਵਿੱਚ ਹੁੰਦੇ ਹੋਏ। ਅਸੀਂ ਆਪਣੇ ਆਪਣੀਆਂ ਟੀਮਾਂ ਏਰੀਆ 'ਚ ਉਹਦੇ ਵਿੱਚ ਕੀਤੀਆਂ। ਅਸੀਂ ਵਿਦਇਨ ਥੋੜ੍ਹੇ ਟਾਈਮ ਦੇ ਵਿੱਚ ਹੀ ਅਸੀਂ ਦੋਸ਼ੀ ਫੜ ਲਏ।
ਇਹ ਸਰ ਫਿਰ
ਕਰ ਲਓ ਭਾਜੀ, ਤੇ ਫਿਰ ਜਲਦੀ ਕਰ ਲਓ, ਮੈਂ ਲਾਈਵ ਕਰਦੇ ਕਰਦੇ ਫਿਰ ਇੱਥੇ ਸਰਨਾ ਸਿੱਧੀ ਗੱਲ ਹੈ।
ਹੈਲੋ, ਸਤਿ ਸ਼੍ਰੀ ਅਕਾਲ।
ਗ੍ਰਿਫਤਾਰ ਕੀਤਾ ਜੀ, ਉਹਦੇ ਬਾਰੇ ਕੀ ਡਿਟੇਲਸ ਹੈਗੀਆਂ ਸਰ?
ਮਾਣਯੋਗ Commissioner of Police Amritsar Sardar Gurpreet Singh Bhullar ji ਦੇ ਦਿਸ਼ਾ ਨਿਰਦੇਸ਼ ਹੇਠ ਅਤੇ ADCP 2 ma'am Harkamal Kaur, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ ਅਤੇ ਸਾਡੇ ਇੱਕ ਵਾਰਦਾਤ ਹੁੰਦੀ ਆ 23 ਤਰੀਕ ਨੂੰ, ਇੱਕ ਬਾਈਕ ਚੋਰੀ ਹੁੰਦੀ ਆ ਗੁਰੂ ਨਾਨਕ ਹੋਸਪਿਟਲ ਦੇ ਵਿੱਚੋਂ। ਉਹਦੇ ਵਿੱਚ ਇੱਕ ਬਾਈਕ ਸਪਲੈਂਡਰ ਜਿਹੜਾ ਚੋਰੀ ਹੁੰਦਾ, ਉਹਦੇ ਉੱਪਰ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ 125/24। ਪਰਚਾ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰਦੇ ਹਾਂ। ਸਾਡੇ ਕੋਲ ਇੱਕ ਦੋਸ਼ੀ ਅਸੀਂ ਐਪਰੀਹੈਂਡ ਕਰਦੇ ਹਾਂ, ਜਿਹਦਾ ਨਾਮ ਸ਼ਾਮ ਸਿੰਘ ਹੈਗਾ, ਲੰਗਰਵਾਲ ਡਾਕਖਾਨਾ ਰਹਿਣ ਵਾਲਾ। ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ SHO ਸਾਹਿਬ ਨੇ ਟੀਮਸ ਬਣਾ ਕੇ ਬੜਾ ਵਧੀਆ ਇੱਕ ਕੰਮ ਕੀਤਾ। ਉਹਦੇ ਵਿੱਚ ਅਸੀਂ ਚਾਰ ਵਹੀਕਲਸ ਹੋਰ ਰਿਕਵਰ ਕੀਤੇ, ਜਿਹਦੇ ਵਿੱਚ ਸਾਡੇ ਦੋ ਮੋਟਰਸਾਈਕਲ ਨੇ ਸਪਲੈਂਡਰ, ਇੱਕ ਸਕੂਟੀ ਹੈ ਅਤੇ ਇੱਕ ਸਾਡਾ ਜਿਹੜਾ ਪਹਿਲਾ ਪੈਸ਼ਨ ਮੋਟਰਸਾਈਕਲ ਰਿਕਵਰ ਹੋਇਆ ਸੀ। ਉਹਦੇ ਵਿੱਚ ਟੋਟਲ ਅਸੀਂ ਚਾਰ ਵਹੀਕਲਸ ਰਿਕਵਰ ਕੀਤੀਆਂ ਅਤੇ ਉਮੀਦ ਹੈ ਕਿ ਹੋਰ ਵੀ ਰਿਕਵਰੀ ਅਸੀਂ ਕਰਾਂਗੇ।
ਇਹ ਸਰ ਕਿੰਨੇ ਸਮੇਂ ਤੋਂ ਲੱਗਾ ਹੋਇਆ ਜੀ ਚੋਰੀਆਂ ਕਰਨ?
ਦੇਖੋ ਜੀ, ਇਹ ਪੁਰਾਣਾ, ਇਹਦੇ ਖਿਲਾਫ ਪਹਿਲੋਂ ਵੀ ਇੱਕ ਪਰਚਾ ਦਰਜ ਹੈ ਸਿਟੀ ਗੁਰਦਾਸਪੁਰ ਦਾ 226/23, ਉਹ ਵੀ ਚੋਰੀ ਦਾ ਹੈਗਾ। ਉਹਦੇ ਵਿੱਚ ਵੀ ਵਹੀਕਲ ਚੋਰ ਹੋਇਆ ਸੀਗਾ, ਚੋਰੀ ਹੋਏ ਸੀ। ਅਤੇ ਇਹ ਬੈਕਗਰਾਊਂਡ ਇਹਦਾ ਹੁਣ ਹਿਸਟਰੀ ਅਸੀਂ ਜਾਣਾਂਗੇ, ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਤੇ ਸਰ ਇਹ ਚੋਰੀ ਕਰਕੇ ਕਰਦਾ ਕੀ ਸੀ ਫਿਰ ਗੱਡੀਆਂ ਦਾ?
ਇਹ ਚੋਰੀ ਕਰਕੇ ਅੱਗੇ ਸੇਲ ਕਰਦਾ ਸੀਗਾ ਮਾਈਟ ਵੀ। ਇਹਨਾਂ ਨੇ ਹਾਲੇ ਤਾਂ ਆਪਣੀ ਜਗ੍ਹਾ ਤੇ ਕਿਤੇ ਖੜ੍ਹੇ ਕੀਤੇ ਹੋਏ ਸੀਗੇ ਚੋਰੀ ਕਰਕੇ ਜੀ। ਇਹ ਬਾਕੀ ਤਫਤੀਸ਼ ਦਾ ਹਿੱਸਾ ਹੈ, ਜਿੱਦਾਂ ਜਿੱਦਾਂ ਕੋਈ ਕਲੂ ਆਊਗਾ ਤੁਹਾਨੂੰ ਅਸੀਂ ਦੱਸਾਂਗੇ ਜੀ।
ਕੋਈ ਖਾਸ ਏਰੀਆ ਸੀ ਜਿੱਥੇ ਐਕਟਿਵ ਸੀਗਾ, ਜਿੱਥੇ ਮਰਜ਼ੀ ਚੋਰੀ ਕਰ ਲਈ?
ਨਹੀਂ, ਜਿੱਥੇ ਉਹਨਾਂ ਨੂੰ ਈਜ਼ੀ ਟਾਸਕ ਮਿਲ ਜਾਂਦਾ ਸੀ, ਜਿੱਥੇ ਉੱਥੇ ਉੱਥੇ ਚੋਰੀ ਕਰਦਾ। ਜਿੱਦਾਂ ਹੁਣ ਪਾਰਕਿੰਗ ਹੈਗੀ ਆ, ਇੱਥੇ ਕਾਫੀ ਜ਼ਿਆਦਾ ਵਹੀਕਲਸ ਲੱਗੇ ਹੁੰਦੇ ਨੇ, ਬਟ ਫਿਰ ਵੀ ਸਾਡੀ ਪੁਲਿਸ ਜਿਹੜੀ ਥਾਣਾ ਮਜੀਠਾ ਰੋਡ ਦੀ ਪੁਲਿਸ ਹੈਗੀ ਆ, ਉਹ ਕਾਫੀ ਐਕਟਿਵ ਆ। ਇਹਨਾਂ ਨੇ ਰਿਐਕਟ ਇੱਕਦਮ ਹੀ ਸਡਨਲੀ ਰਿਐਕਟ ਕਰਦੇ ਹੋਏ ਦੋਸ਼ੀ ਨੂੰ ਵੀ ਫੜਿਆ, ਪਲੱਸ ਚਾਰ ਮੋਟਰਸਾਈਕਲ ਹੋਰ ਰਿਕਵਰ ਕੀਤੇ।
ਪਰ ਸਰ ਚੋਰੀ ਕਰਨ ਦਾ ਕੋਈ ਖਾਸ ਮਕਸਦ ਕੀ ਰਿਹਾ ਜੀ, ਮੋਡਸ ਆਪਰੈਂਡੀ ਕੀ ਇਹਨਾਂ ਦੀ?
ਜੀ, ਹਲੇ ਤਫਤੀਸ਼ ਦਾ ਹਿੱਸਾ ਹੈ, ਜਿੱਦਾਂ ਤੁਹਾਨੂੰ ਕੋਈ ਡਿਸਕਲੋਜ਼ ਗੱਲ ਹੋਊਗੀ ਤੁਹਾਨੂੰ ਦੱਸਾਂਗੇ, ਜ਼ਰੂਰ ਦੱਸਾਂਗੇ।
ਕੋਈ ਨਸ਼ੇ ਵਗੈਰਾ ਕਰਦਾ ਉਹਦੀ ਪੂਰਤੀ ਵਾਸਤੇ?
ਹਾਂ, ਨਹੀਂ, ਨਸ਼ਾ ਵਗੈਰਾ ਹਾਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ ਜੀ।
ਕਿੰਨੇ ਕੁ ਦਾ ਸਰ ਮੋਟਰਸਾਈਕਲ ਵਿਕ ਜਾਂਦਾ ਅੱਗੇ ਜੇ ਫਿਰ ਜੇ ਚੋਰੀ ਕਰਦੇ ਜਿਹੜੇ?
ਅੱਗੇ ਜੀ ਇਹ ਕਹਿ ਰਿਹਾ ਕਿ 5-6 ਹਜ਼ਾਰ, 7,000 ਦਾ ਵਿਕ ਜਾਂਦਾ ਮੋਟਰਸਾਈਕਲ ਦਾ, ਬਾਕੀ ਦੇਖ ਰਹੇ।
ਤੇ ਜਿਹੜੇ ਇਸ ਤਰ੍ਹਾਂ ਦੇ ਮੋਟਰਸਾਈਕਲ ਚੋਰੀ ਦੇ ਲੈਂਦੇ ਨੇ, ਉਹਨਾਂ ਖਿਲਾਫ ਵੀ ਕੋਈ ਕਾਰਵਾਈ ਕਰਨੀ?
ਹਾਂਜੀ ਜੀ, ਬਿਲਕੁਲ ਜੀ, ਦੇਖਾਂਗੇ। ਇਹ ਹਾਲੇ ਤਾਂ ਇਹ ਇਹਨੇ ਆਪਣੀ ਕਸਟਡੀ ਦੇ ਵਿੱਚ ਰੱਖੇ ਹੋਏ ਸੀ ਨਾ, ਹਾਲੇ ਤਾਂ ਇਹ ਆਪਣੇ ਆਪਣੇ ਟਿਕਾਣਿਆਂ ਦੇ ਵਿੱਚ ਰੱਖੇ ਹੋਏ ਸੀਗੇ ਜੀ।
ਜੀ।
ਜੇ ਸਰ ਇਕੱਲਾ ਸੀ ਜਾਂ ਕਿ ਗਰੋਹ ਨਾਲ ਕੰਮ ਕਰਦਾ?
ਨਹੀਂ, ਇਹ ਇਕੱਲਾ ਹੀ ਸੀਗਾ।
ਠੀਕ।
Thank you.